ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਨੂੰ 72 ਟੀਚਰਾਂ ਨੂੰ ਬਹੁਤ ਹੀ ਪਾਰਦਰਸ਼ੀ ਢੰਗ ਨਾਲ ਚੋਣ ਕਰਕੇ ਫਿਨਲੈਂਡ ਦੀ ਧਰਤੀ ਤੇ ਸਿੱਖਿਆ ਪ੍ਰਾਪਤ ਕਰਨ ਲਈ ਭੇਜਿਆ। ਕਿ ਅਸੀਂ ਜੋ ਵੀ ਕੁਝ ਸਿੱਖਿਆ ਹੈ, ਅਸੀਂ ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਉਸ ਨੂੰ ਲਾਗੂ ਕਰਾਂਗੇ ਔਰ ਪੰਜਾਬ ਦੀ ਸਿੱਖਿਆ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਹਾਂਜੀ, ਪੱਤੀ ਵੀ ਪਾਉਂਦੇ, ਜਿਵੇਂ ਇਹਨਾਂ ਦੀਆਂ ਛਿੱਲਾਂ ਹੁੰਦੀਆਂ ਨੇ, ਕੋਈ ਵੀ ਸਬਜ਼ੀਆਂ ਹੋ ਗਈਆਂ, ਉਹਨਾਂ ਦੇ ਸਾਰਾ ਆਪਾਂ ਕਿਚਨ ਕੰਪੋਸਟ ਬਣਾ ਲੈਂਦੇ ਆ ਕਿ ਇੱਥੋਂ ਲਿਜਾ ਕੇ ਕਿਚਨ ਤੱਕ, ਕਿਚਨ ਤੋਂ ਫੇਰ ਅਸੀਂ ਗਾਰਡਨ ਤੱਕ ਲੈ ਆਉਂਦੇ ਉਹਨਾਂ ਨੂੰ।
ਸਾਡੇ ਇਸ ਗਾਰਡਨ ਦੇ ਵਿੱਚੋਂ ਤੁਸੀਂ ਕੋਈ ਵੀ ਸਬਜ਼ੀ ਤੋੜ ਲੈਣਾ, ਉਹਨੂੰ ਤੁਸੀਂ 2 ਹਫ਼ਤੇ ਬਾਹਰ ਹੀ ਰੱਖ ਦਿਓ, ਰੈਫਰੀਜਰੇਟਰ 'ਚ ਨਹੀਂ ਰੱਖਣੀ, ਔਰ 2 ਹਫ਼ਤੇ ਤੱਕ ਉਹ ਸਬਜ਼ੀ ਬਿਲਕੁਲ ਖਰਾਬ ਨਹੀਂ ਹੁੰਦੀ ਜੀ। ਜਿਹਦੇ ਵਿੱਚ ਕਿ ਸਭ ਤੋਂ ਪਹਿਲਾਂ ਕਿਚਨ ਕੰਪੋਸਟ ਜਿਹੜਾ ਸਾਡਾ ਘਰ ਦਾ ਆਪਣਾ ਵੇਸਟ ਹੈ ਜੀ ਬਣਾਇਆ ਜੀ। ਉਸ ਤੋਂ ਬਾਅਦ ਜਿਹੜੀ ਵਰਮੀ ਕੰਪੋਸਟ, ਗੰਡੋਇਆਂ ਦੀ ਖਾਦ, ਉਹ ਅਸੀਂ ਲੈ ਕੇ ਆਉਂਦੇ ਜੀ ਬਾਜ਼ਾਰ ਚੋਂ। ਲੱਸੀ ਜਿੰਨੀ ਪੁਰਾਣੀ ਹੋ ਜਾਏ, ਹੁਣ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਆ ਨਾ ਆਰਗੈਨਿਕ ਕਰਨ ਲੱਗ ਪਏ ਨੇ। ਲੱਸੀ ਸਾਲ ਸਾਲ ਪੁਰਾਣੀ ਹੋ ਜਾਏ ਕਮਾਲ ਦੀ ਹੋ ਜਾਂਦੀ ਹੈ।
ਇੱਕ ਇਹ ਵੀ ਚੀਜ਼ ਆ, ਮੈਨੂੰ ਲੱਗਦਾ ਵੀ ਤੁਹਾਡੇ ਘਰ ਦਾ ਵੇਸਟੇਜ ਵੀ ਜਿਹੜਾ ਆ ਉਹ ਜ਼ੀਰੋ ਹੋ ਗਿਆ ਹੋਣਾ, ਵੀ ਜੋ ਤੁਸੀਂ ਜਿਹੜਾ ਖਾਦ ਆ ਜਾਂ ਕੁਛ ਆ, ਅਸੀਂ ਪੱਤੀ ਪਾਉਂਦੇ ਦੇਖਿਆ। ਤੇ ਭੈਣ ਜੀ, ਤੁਸੀਂ ਪਾਉਂਦੇ ਹੋ ਪੱਤੀ ਵਗੈਰਾ?
ਹਾਂਜੀ, ਪੱਤੀ ਵੀ ਪਾਉਂਦੇ, ਜਿਵੇਂ ਇਹਨਾਂ ਦੀਆਂ ਛਿੱਲਾਂ ਹੁੰਦੀਆਂ ਨੇ, ਕੋਈ ਵੀ ਸਬਜ਼ੀਆਂ ਹੋ ਗਈਆਂ, ਉਹਨਾਂ ਦੇ ਸਾਰਾ ਆਪਾਂ ਕਿਚਨ ਕੰਪੋਸਟ ਬਣਾ ਲੈਂਦੇ ਆ ਕਿ ਇੱਥੋਂ ਲਿਜਾ ਕੇ ਕਿਚਨ ਤੱਕ, ਕਿਚਨ ਤੋਂ ਫੇਰ ਅਸੀਂ ਗਾਰਡਨ ਤੱਕ ਲੈ ਆਉਂਦੇ ਉਹਨਾਂ ਨੂੰ।
ਜੀ। ਸਹੀ ਹੈ, ਮਤਲਬ ਜ਼ੀਰੋ ਵੇਸਟੇਜ ਆ।
ਹਾਂਜੀ, ਬਿਲਕੁਲ।
ਤੇ ਕੰਪੋਸਟ ਕਿਵੇਂ ਬਣਦਾ ਇਹਨਾਂ ਦਾ? ਕੁਝ ਖਾਸ ਚੀਜ਼ਾਂ ਪਾਉਂਦੇ ਇਹਦੇ 'ਚ?
ਹਾਂਜੀ, ਨਹੀਂ, ਬਸ ਵੇਸਟ ਥੋੜਾ ਜਿਹਾ ਮਟੀਰੀਅਲ ਪਾਉਂਦੇ ਆਪਾਂ, ਗੁੜ ਪਾ ਐਡ ਕਰ ਦਈਦਾ ਵਾ, ਤਾਂ ਮਿੱਟੀ ਪਾ ਕੇ ਥੋੜਾ ਜਿਹਾ ਉਹਨੂੰ ਕਿ ਲੇਅਰ ਟੂ ਲੇਅਰ ਬਣਾ ਕੇ ਤੇ ਆਪਾਂ ਉਹਦੀ ਕੰਪੋਸਟ ਤਿਆਰ ਕਰ ਲੈਂਦੇ, ਜੋ ਕਿ 3 ਕੁ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਹੈ।
ਜੀ।
ਹਾਂਜੀ।
ਠੀਕ ਹੈ, ਮਤਲਬ ਜੋ ਇੱਥੋਂ ਲੈ ਕੇ ਜਾਂਦੇ ਹੋ, ਉਸ ਨੂੰ ਖਾਂਦੇ ਹੋ, ਤੇ ਫਿਰ ਜਿਹੜਾ ਉਹਦਾ ਥੋੜਾ ਬਹੁਤਾ ਵੇਸਟ ਹੈ ਉਹ ਫਿਰ ਇੱਥੇ ਆ ਜਾਂਦਾ।
ਦੁਬਾਰਾ ਇੱਥੇ ਲੈ ਆਉਂਦੇ, ਬਿਲਕੁਲ ਜੀ।
ਅੱਛਾ, ਕੁਦਰਤ ਵਾਕਈ ਇਹੀ ਕੁਦਰਤ ਆ ਤੁਹਾਡੇ। ਮੈਨੂੰ ਨਾ, ਮੈਂ ਜਦੋਂ ਅਸੀਂ ਆਏ ਆ, ਤੁਹਾਡੇ ਅੰਦਰ ਐਂਟਰੀ ਹੋਏ ਆ, ਤਾਂ ਮੈਨੂੰ ਲੱਗਦਾ ਸੀ ਵੀ ਆਹ ਕੋਈ ਇਟਲੀ ਦਾ ਉਹ ਹੈ, ਇਟਲੀ ਵਾਲਿਆਂ ਦੇ ਗਾਰਡਨ ਦੇ ਵਿੱਚ ਤੁਹਾਨੂੰ ਆਹ ਟਮਾਟਰ ਤੇ ਚੈਰੀ ਟਮਾਟਰ ਮਿਲਦੇ ਆ। ਇਹ ਕੀ ਹੈ ਕੀ?
ਇਹ ਦੇਖੋ, ਅਸੀਂ ਟਮਾਟਰ ਇੱਥੇ ਲੱਗੇ ਹੈਗੇ ਆ। ਸਾਰਿਆਂ ਨੂੰ ਪਤਾ ਹੈ ਕਿ ਗਰਮੀ ਦੀ ਫਲਕਚੁਏਸ਼ਨ ਹੋਈ ਹੈ ਬਹੁਤ ਸਾਰੀ, ਉਹਦੇ ਨਾਲ ਕੀ ਹੈ, ਪੱਤੇ ਸੁੱਕੇ, ਟਮਾਟਰ ਸੁੱਕ ਗਏ ਨੇ, ਲੋਕਾਂ ਦੇ ਫਰੂਟਿੰਗ ਤੱਕ ਨਹੀਂ ਆਈ। ਪਰ ਦੇਖੋ, ਆਪਣੇ ਟੈਰੇਸ ਕਿਚਨ ਗਾਰਡਨ ਦੇ ਵਿੱਚ ਫਰੂਟਿੰਗ ਤੁਸੀਂ ਦੇਖ ਸਕਦੇ, ਪੱਤੇ ਭਾਵੇਂ ਸੁੱਕ ਗਏ, ਤੁਸੀਂ ਟਮਾਟਰ ਦੇਖੋ ਲੱਗੇ ਨੇ, ਚੈਰੀ ਟਮਾਟਰ ਵੀ ਉੱਧਰ ਲੱਗੇ ਹੋਏ ਨੇ। ਇੱਕ ਚੀਜ਼ ਮੈਂ ਹੋਰ ਦੱਸਣੀ ਚਾਹਾਂਗਾ ਜੀ, ਸਾਡੇ ਇਸ ਗਾਰਡਨ ਦੇ ਵਿੱਚੋਂ ਤੁਸੀਂ ਕੋਈ ਵੀ ਸਬਜ਼ੀ ਤੋੜ ਲੈਣਾ, ਉਹਨੂੰ ਤੁਸੀਂ 2 ਹਫ਼ਤੇ ਬਾਹਰ ਹੀ ਰੱਖ ਦਿਓ, ਰੈਫਰੀਜਰੇਟਰ 'ਚ ਨਹੀਂ ਰੱਖਣੀ, ਔਰ 2 ਹਫ਼ਤੇ ਤੱਕ ਉਹ ਸਬਜ਼ੀ ਬਿਲਕੁਲ ਖਰਾਬ ਨਹੀਂ ਹੁੰਦੀ ਜੀ। ਔਰ ਇਹ ਸਾਡਾ ਪਰਖਿਆ ਹੈ। ਬੈਂਗਣ ਤੇ ਇੱਕ ਮਹੀਨਾ ਮਹੀਨਾ ਪਿਆ ਰਹਿ ਜਾਂਦਾ ਜੀ ਬਾਹਰ। ਇਹ ਮਤਲਬ ਇਹ ਚੀਜ਼ਾਂ ਕਿ ਬਿਨਾਂ ਦਵਾਈਆਂ ਤੋਂ ਚੀਜ਼ਾਂ ਜਿਹੜੀਆਂ ਉੱਗਦੀਆਂ ਨਾ।
ਇਹਦੀ ਜੜ ਵੀ ਸੁੱਕੀ ਹੋਈ ਆ ਤਕਰੀਬਨ, ਪੱਤੇ ਵੀ ਸੁੱਕੇ, ਡਾਹਣੀਆਂ ਵੀ ਸੁੱਕੀਆਂ, ਲੇਕਿਨ ਟਮਾਟਰ ਉਵੇਂ ਦਾ ਉਵੇਂ ਹਾਰਡ ਹੈ।
ਹਾਂ, ਟਮਾਟਰ ਹਾਰਡ ਹੈ।
ਬਿਲਕੁਲ। ਹਾਂਜੀ, ਤੇ ਜੇਕਰ ਆਪਾਂ ਬਾਜ਼ਾਰ ਤੋਂ ਲਿਆ ਕੇ ਰੱਖਦੇ ਹਾਂ, ਉਹ ਸ਼ਾਮ ਤੱਕ ਹੀ ਝੁਲਸ ਜਾਂਦਾ। ਬਾਹਰ ਕੀ ਫਰਿੱਜ ਤੋਂ ਬਿਨਾਂ ਉਹ ਰਹਿੰਦੇ ਹੀ ਨਹੀਂ ਆ। ਕਿ ਇਹ ਸਰਵਾਈਵ ਕਰ ਰਹੇ ਨੇ, ਕੀ ਹੈ ਕਿ ਇਹ ਦਵਾਈਆਂ ਤੋਂ ਰਹਿਤ ਨੇ।
ਇੱਕ ਗੱਲ ਮੈਂ ਹੋਰ ਐਡ ਕਰਨੀ ਹੈ ਜੀ, ਜਦੋਂ ਨਾ ਸਾਡੇ ਖੇਤ ਨੇ ਇੱਥੇ ਪਿੱਛੇ, ਆਪਾਂ ਜਦੋਂ ਜਾਣਾ, ਸਾਗ ਤੋੜ ਲਿਆਉਣਾ ਨਾ, ਆਪਾਂ ਸਬਜ਼ੀਆਂ ਲੈ ਆਉਣੀਆਂ। ਦੇਖੋ, ਆਪਣੇ ਪੰਜਾਬ ਦਾ ਕਲਚਰ ਆ ਨਾ, ਮਤਲਬ ਕਿ ਵੰਡ ਕੇ ਛਕੋ ਤੇ ਲੈ ਆਉਣੀ ਚੀਜ਼। ਪਰ ਹੁਣ ਦੇਖੋ ਸਿਨੈਰੀਓ ਬਦਲ ਗਿਆ, ਹੁਣ ਸਾਨੂੰ ਫੋਨ ਕਰਨਾ ਪੈਂਦਾ, ਭਾਈ ਕੀ ਸਪਰੇਅ ਨਹੀਂ ਕੀਤੀ, ਮੈਂ ਸਾਗ ਤੋੜਨ ਆਇਆ। ਮੈਂ ਸਾਡੇ ਦੇਖੋ, ਸਾਡੇ ਗਾਰਡਨ ਦੇ ਵਿੱਚੋਂ ਤੁਸੀਂ ਕੋਈ ਵੀ ਸਬਜ਼ੀ, ਕੋਈ ਵੀ ਫਲ ਫਰੂਟ ਤੋੜੋ ਤੇ ਸਿੱਧਾ ਆਪਣੇ ਮੂੰਹ ਦੇ ਵਿੱਚ ਪਾ ਲਓ, ਕੋਈ ਇਹੋ ਜਿਹਾ ਡਰ ਨਹੀਂ ਹੈਗਾ ਜੀ। ਈਵਨ ਕਿ ਸਾਡੇ ਆਉਂਦੇ ਆ ਨਾ, ਅਸੀਂ ਧੋਂਦੇ ਵੀ ਨਹੀਂ ਹੈਗੇ ਉਹਨਾਂ ਦੇ ਸਾਹਮਣੇ। ਆਹ ਦੇਖੋ, ਪਹਿਲਾਂ ਆਪਦੇ ਮੂੰਹ 'ਚ ਪਾਉਣੇ, ਫਿਰ ਅਗਲੇ ਵੀ ਖਾ ਕੇ ਦੇਖੋ ਕਿੱਦਾਂ। ਇਹ ਖਾਸੀਅਤ ਹੈ, ਇਹੀ ਤੇ ਚੀਜ਼ ਹੈ।
ਇਹੀ ਚੀਜ਼ ਹੈ। ਅੱਛਾ, ਆਪਾਂ ਨਾ ਜਦੋਂ ਗੱਲ ਕਰਦੇ ਸੀਗੇ, ਮੈਨੂੰ ਲੱਗਦਾ ਆਹ ਦੇਖੋ ਛੋਟਾ ਜਿਹਾ ਹੈ ਤੁਹਾਡਾ ਇਹ।
ਇਹ ਚੱਪਣ ਕੱਦੂ ਜੀ, ਚੱਪਣ ਕੱਦੂ।
ਚੱਪਣ ਕੱਦੂ। ਤੇ ਕਿੰਨਾ ਵਧੀਆ ਲੱਗਾ ਹੋਇਆ। ਇਹਨੂੰ ਵੀ ਬਿਨਾਂ ਮਤਲਬ ਕਿਸੇ ਸਪਰੇਅ ਕੁਝ ਨਹੀਂ ਪਾਇਆ ਲੱਗਦਾ ਨਾ ਬਿਲਕੁਲ?
ਬਿਲਕੁਲ ਜੀ, ਕੁਛ ਨਹੀਂ ਪਾਇਆ ਲੱਗਦਾ। ਤੁਹਾਨੂੰ ਸਵਾਹ ਵਗੈਰਾ ਉੱਤੇ ਦਿਸਦੀ ਹੋਊਗੀ, ਜਾਂ ਅਸੀਂ ਜਿਹਨੂੰ ਨੀਮ ਆਇਲ ਆਪਾਂ ਕਹਿ ਦਿੰਦੇ ਆ, ਉਹਦਾ ਸਪਰੇਅ ਕਰ ਦਿੰਦੇ ਆ। ਬਾਕੀ ਸਾਡੀ ਆਰਗੈਨਿਕ ਜਿਹੜੀਆਂ ਖਾਦਾਂ ਹੈਗੀਆਂ ਜੀ, ਜਿਹਦੇ ਵਿੱਚ ਕਿ ਸਭ ਤੋਂ ਪਹਿਲਾਂ ਕਿਚਨ ਕੰਪੋਸਟ ਜਿਹੜਾ ਸਾਡਾ ਘਰ ਦਾ ਆਪਣਾ ਵੇਸਟ ਹੈ ਜੀ ਬਣਾਇਆ ਜੀ। ਉਸ ਤੋਂ ਬਾਅਦ ਜਿਹੜੀ ਵਰਮੀ ਕੰਪੋਸਟ, ਗਡੋਇਆਂ ਦੀ ਖਾਦ, ਉਹ ਅਸੀਂ ਲੈ ਕੇ ਆਉਂਦੇ ਜੀ ਬਾਜ਼ਾਰ ਚੋਂ। ਔਰ ਇਹਨਾਂ ਦਿਨਾਂ ਦੇ ਵਿੱਚ, ਗਰਮੀਆਂ ਦੇ ਵਿੱਚ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਠੰਡੀ ਹੁੰਦੀ ਆ। ਤੇ ਤੀਸਰਾ ਜਿਹੜਾ ਅਸੀਂ ਪਿੰਡਾਂ 'ਚ ਰਹਿੰਦੇ ਆ ਜੀ, ਰੂੜੀ ਸਾਨੂੰ ਆਮ ਹੀ ਮਿਲ ਜਾਂਦੀ ਹੈ, ਰੂੜੀ ਦੀ ਵਰਤੋਂ ਕਰਦੇ ਆ। ਰੂੜੀ ਜਿੱਦਾਂ ਜ਼ਿਆਦਾ ਗਰਮੀਆਂ ਵਿੱਚ ਆਪਾਂ ਉਹਦੀ ਘੱਟ ਵਰਤੋਂ ਹੁਣ ਕਰਦੇ ਆ। ਇਸ ਤੋਂ ਬਾਅਦ ਇੱਕ ਜਿਹੜੇ ਦਰਸ਼ਕ ਨੇ ਸਾਡੇ, ਜੇ ਗਾਰਡਨਿੰਗ ਕਰਨਾ ਚਾਹੁੰਦੇ ਨੇ, ਸਿਆਲਾਂ ਦੇ ਵਿੱਚ ਇੱਕ ਕਮਾਲ ਦਾ ਫਰਟੀਲਾਈਜ਼ਰ ਹੈ ਜੀ, ਉਹ ਹੈਗਾ ਸਰ੍ਹੋਂ ਦੀ ਖਲ।
ਜੀ।
ਹੁਣ ਨਵਾਂ ਨਵਾਂ ਜਿਹੜਾ ਸਾਡੇ ਜ਼ਿਮੀਂਦਾਰ ਵੀ ਉਹ ਚੀਜ਼ਾਂ ਦੀ ਸਪਰੇਅ ਵੀ ਕਰਨ ਲੱਗ ਪਏ ਆ, ਉਹਨੂੰ ਪਾਉਣ ਵੀ ਲੱਗ ਪਏ ਆ। ਤੇ ਸਰ੍ਹੋਂ ਦੀ ਖਲ ਨੂੰ ਤੁਸੀਂ ਕੀ ਕਰਨਾ ਹੈ ਕਿ ਅੱਧਾ ਕਿਲੋ ਸਰ੍ਹੋਂ ਦੀ ਖਲ ਨੂੰ ਤੁਸੀਂ 2 ਲੀਟਰ ਪਾਣੀ 2 ਦਿਨ ਲਈ ਭਿਉਂ ਦਿਓ। ਉਹ ਤੋਂ ਬਾਅਦ 10-11 ਲੀਟਰ ਪਾਣੀ ਐਡ ਕਰ ਦਿਓ, ਉਹਨੂੰ ਤੁਸੀਂ 100-100 ਗ੍ਰਾਮ ਦੇ ਕੇ ਉਹਦਾ ਕਮਾਲ ਦੇਖੋ ਜੀ। ਅਸੀਂ ਇਹ ਸਾਰੇ ਓੜ ਪੋੜ ਜਿਹੜੇ ਦੇਸੀ ਅਸੀਂ ਕਰਦੇ ਹਾਂ ਜੀ।
ਜੀ। ਅੱਛਾ, ਮੈਂ ਕਿਸੇ ਨੂੰ ਦੱਸਿਆ ਕਿ ਫਰਮੈਂਟਡ ਜਿਹੜੀ ਲੱਸੀ ਆ, ਜਿਹੜੀ ਫਰਮੈਂਟਡ ਚੀਜ਼ਾਂ ਆ, ਉਹ ਬਹੁਤ ਕਮਾਲ ਕਰਦੀਆਂ, ਕੀੜਾ ਪਤੰਗੇ ਤੋਂ ਉਹ ਨਹੀਂ ਆਉਣ ਦਿੰਦੀਆਂ।
ਜੀ, ਸਾਡੇ ਕੋਲ ਐਂਜ਼ਾਈਮਸ ਜਿਹੜੇ ਸਾਰੇ ਹੈਗੇ ਆ ਜੀ, ਅਸੀਂ ਸਾਰੀ ਉੱਥੇ ਰੱਖੇ ਹੋਏ ਆ ਸਾਰੇ ਬਣਾ ਕੇ। ਲੱਸੀ ਦਾ, ਲੱਸੀ ਜਿੰਨੀ ਪੁਰਾਣੀ ਹੋ ਜਾਏ, ਹੁਣ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਆ ਨਾ, ਆਰਗੈਨਿਕ ਕਰਨ ਲੱਗ ਪਏ ਨੇ। ਲੱਸੀ ਸਾਲ ਸਾਲ ਪੁਰਾਣੀ ਹੋ ਜਾਏ ਤਾਂ ਕਮਾਲ ਦੀ ਹੋ ਜਾਂਦੀ ਹੈ। ਤੇ ਲੱਸੀ ਦੇ ਵਿੱਚ ਮੇਰੇ ਖਿਆਲ ਨਾਲ ਉਹ ਆਪਾਂ
ਥੋੜ੍ਹਾ ਜਿਹਾ ਗੁੜ ਪਾ ਕੇ ਹਨਾ ਕਿ ਉਹਨੂੰ ਡੀਕੰਪੋਸਟ ਕਰ ਸਕਦੇ ਹਨਾ, ਤੇ ਉਹਨੂੰ ਆਪਾਂ ਪਾਉਣ ਦੀ ਮਾਤਰਾ ਵੀ ਰੱਖਦੇ ਆ ਕਿ ਜਿੱਦਾਂ ਜਿੱਦਾਂ ਪੁਰਾਣੀ ਹੋ ਜਾਊ, ਉਹਦਾ ਜ਼ਹਿਰੀਲਾ ਮਾਦਾ ਵੱਧਦਾ ਜਾਊਗਾ ਤੇ ਜਿਹੜੇ ਮੱਖੀਆਂ ਮੱਛਰ ਉਹਨਾਂ ਵਾਸਤੇ ਜ਼ਿਆਦਾ ਕਿ ਉਹ ਹਾਨੀਕਾਰਕ ਤਾਂ ਨਹੀਂ ਹੋ ਸਕਦਾ, ਭੱਜੂਗਾ ਕਿ ਸਮੈਲ ਆਊਗੀ ਉਹਦੀ।
ਇਹਦੇ ਵਿੱਚ ਇੱਕ ਚੀਜ਼ ਹੋਰ ਆ, ਹੁਣ ਲੋਕਾਂ ਦੇ ਆਮ ਕੁਐਸਚਨਸ ਹੈਗੇ, ਜਿਵੇਂ ਦੇਖੋ ਫੁੱਲ ਨਿਕਲਣੇ ਸ਼ੁਰੂ ਹੋ ਜਾਏ, ਫਰੂਟਿੰਗ ਬਣਨੀ ਹੈ ਇਹਨਾਂ ਮਹੀਨਿਆਂ ਦੇ ਵਿੱਚ, ਕਿ ਸਾਡੇ ਫੁੱਲ ਨਹੀਂ ਲੱਗਦੇ ਪਏ ਜੀ, ਜੇ ਫੁੱਲ ਲੱਗ ਗਿਆ ਤੇ ਫਰੂਟਿੰਗ 'ਚ ਕਨਵਰਟ ਨਹੀਂ ਹੁੰਦਾ ਪਿਆ ਕਿਉਂਕਿ ਜ਼ਿਆਦਾ ਗਰਮੀ ਆ। ਲੱਸੀ ਦੀ ਸਪਰੇਅ ਕਰ ਦੇਣ ਜੀ, 50-50%, 50% ਜਿਹੜਾ ਪਾਣੀ ਲੈਣਾ ਤੇ 50% ਜੇ ਲੱਸੀ ਲੈਣੀ ਹੈ। ਲੱਸੀ ਪੁਰਾਣੀ ਹੋ ਜਾਏ ਤੇ ਚੰਗੀ ਹੈ। ਉਹਦੀ ਸਪਰੇਅ ਕਰਕੇ ਦੇਖੋ, ਜੇ ਤੁਸੀਂ ਲੱਸੀ ਪੀ ਕੇ ਤੁਹਾਡੇ ਅੰਦਰ ਠੰਡਕ ਆ ਜਾਂਦੀ ਆ, ਤੇ ਜੇ ਉਹ ਲੱਸੀ ਦੀ ਸਪਰੇਅ ਕਰ ਦਿਓ, ਉਹਦੇ ਜੜ੍ਹਾਂ ਦੇ ਵਿੱਚ ਪਾ ਦਿਓ ਤੇ ਬੂਟੇ ਜੜ੍ਹਾਂ ਵੀ ਠੰਡੀਆਂ ਹੋ ਜਾਂਦੀਆਂ ਔਰ ਡੈਫੀਨੇਟਲੀ ਫੁੱਲ ਨਹੀਂ ਡਿੱਗਣਗੇ। ਇਹ ਦੇਸੀ ਉਪਾਅ ਹੈਗੇ ਆ ਜੀ।
ਜੀ। ਅੱਛਾ, ਇੱਧਰਲੀ ਸਾਈਡ ਤੇ ਤੁਹਾਡੀ ਚਲਾਈ ਆ ਤੇ ਆ ਹੈਗੇ ਇਹਨਾਂ ਦੇ ਜਿਹੜੇ ਆਪਾਂ ਕਰੇਲੇ।
ਜੀ।
ਔਰ ਇਹ ਕਰੇਲੇ ਇਦਾਂ ਲੱਗਦੇ ਆ ਵੀ ਕਿਸੇ ਨਾ ਕਿਸੇ ਮਾਸਟਰ ਸ਼ੈਫ ਦਾ ਸ਼ੋਅ ਚੱਲ ਰਿਹਾ ਤੇ ਉਹ ਟਕਾ ਟਕਾ ਕੇ ਰੱਖੇ ਹੋਏ ਆ।
ਟਿਕਾ ਟਕਾ ਕੇ ਰੱਖੇ ਜੀ। ਵੇਖੋ, ਜਦੋਂ ਤੁਸੀਂ ਕੁਦਰਤ ਦੇ ਨੇੜੇ ਆਉਣ ਲੱਗ ਜਾਂਦੇ ਹੋ ਨਾ, ਤੇ ਕੁਦਰਤ ਜਿਹੜੀ ਆ ਹੈਗੀ ਆ, ਉਹ ਬਾਕੀ ਉਹ ਆਪਣੇ ਆਪ ਦੇ ਵਿੱਚ ਹੀ ਬੜੀ ਖੂਬਸੂਰਤ ਆ। ਸਾਨੂੰ ਸਿਰਫ ਇਹ ਇਨੀਸ਼ੀਏਟ ਕਰਨਾ ਹੈ, ਆਪਾਂ ਲਾਗੇ ਆ ਕੇ ਸਮੇਂ ਸਿਰ ਪਾਣੀ ਦਈਏ, ਇਹਨਾਂ ਦਾ ਖਿਆਲ ਰੱਖੀਏ ਔਰ ਦੇਖੋ ਤੁਹਾਨੂੰ ਇਹ ਪੇ ਬੈਕ ਕਿੰਨਾ ਕਰਦੇ ਨੇ।